ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਰੋਜ਼ ਜੋ ਅਸੀਂ ਸਰਵਣ ਕੀਤਾ ਹੈ, ਉਹ ਸੀਗੀ ਜਿਤਨੀ ਸਮੱਗਰੀ ਇਕੱਠੀ ਕੀਤੀ, ਦੇਵੀ ਪ੍ਰਗਟ ਨਹੀਂ ਹੋਈ। ਕੇਸ਼ੋ ਗੋਪਾਲ ਪੰਡਤ ਖਿਸਕ ਗਿਆ। ਜਿਹਲੇ ਉਹਨੂੰ ਪਤਾ ਲੱਗਿਆ, ਪਹਿਲੇ ਕਹਿੰਦਾ ਸੀ ਮਹਾਂਪੁਰਸ਼ ਦੀ ਬਲੀ ਦੇਣੀ ਪੈਣੀ ਹੈ, ਫਿਰ ਦੇਵੀ ਪ੍ਰਗਟ ਹੋਣੀ ਹੈ। ਤੇ ਮਹਾਰਾਜ ਨੇ ਜਦੋਂ ਕਿਹਾ ਨਾ, ਪੰਡਤ ਜੀ ਤੁਸੀਂ ਤਿਆਰ ਹੋ ਜਾਓ ਬਲੀ ਦੇਣ ਵਾਸਤੇ, ਤੁਹਾਡੇ ਤੋਂ ਵੱਡਾ ਇਸ ਵੇਲੇ ਮਹਾਂਪੁਰਸ਼ ਕੌਣ ਆ, ਤੁਹਾਡੀ ਬੜੀ ਸੰਸਾਰ ਵਿੱਚ ਸੋਭਾ ਹੋ ਰਹੀ। ਤੇ ਕੇਸ਼ਵ ਨੂੰ ਜਦੋਂ ਪਤਾ ਲੱਗਿਆ ਵੀ ਬਲੀ ਦੇਣੀ ਹੈ, ਤੇ ਉਸ ਵੇਲੇ ਉਹ ਖਿਸਕ ਗਿਆ, ਦੌੜ ਗਿਆ। ਤੇ ਮਹਾਰਾਜ ਨੇ ਜਿੰਨੀ ਸਮੱਗਰੀ ਫਿਰ ਮੰਗਾਈ ਸੀ, ਜਿਹੜਾ ਹਵਨ ਕੁੰਡ ਸਜਾਇਆ ਹੋਇਆ ਸੀ, ਉਹਦੇ ਵਿੱਚ ਇੱਕੋ ਹੀ ਵਾਰੀ ਸੁੱਟ ਕੇ ਤੇ ਸ਼ਮਸ਼ੀਰ ਕੱਢ ਕੇ ਤੇ ਮਹਾਰਾਜ ਨੇ ਕਿਹਾ ਵੀ ਆਹ ਹੈ, ਆਹ ਹੈ ਸਾਡੀ ਝੰਡੀ, ਆਹ ਹੈ ਸਾਡੇ ਹਥਿਆਰ, ਇਹੀ ਤਾਕਤ ਹੈ ਸਾਡੀ, ਹੋਰ ਕੋਈ ਤਾਕਤ ਨਹੀਂ ਹੈ ਦੁਨੀਆ ਦੀ। ਪਖੰਡਬਾਜ਼ੀ ਤੋਂ ਸਾਨੂੰ ਦੂਰ ਕਰਾ ਕੇ ਮਹਾਰਾਜ ਨੇ ਫਿਰ ਹੁਣ ਵਾਪਸ ਆ ਗਏ। ਉਪਰੰਤ ਗੁਰੂ ਜੀ ਸਿੱਖ ਸੇਵਕਾਂ ਸਹਿਤ ਵਾਪਸ ਅਨੰਦਪੁਰ ਆ ਗਏ ਅਤੇ ਸਭ ਸਿੱਖ ਸੰਗਤਾਂ ਨੂੰ ਵਿਸਾਖੀ ਦੇ ਮੇਲੇ ਉੱਤੇ ਅਨੰਦਪੁਰ ਸਾਹਿਬ ਆਉਣ ਵਾਸਤੇ ਹੁਕਮਨਾਮੇ ਲਿਖ ਦਿੱਤੇ। ਜਿੱਥੇ ਜਿੱਥੇ ਵੀ ਸਿੱਖ ਸਨ ਪੂਰੇ ਹਿੰਦੁਸਤਾਨ ਦੇ ਵਿੱਚ, ਸਿੱਖਾਂ ਨੂੰ ਦੀਆਂ ਡਿਊਟੀਆਂ ਲਾਤੀਆਂ, ਚਿੱਠੀਆਂ ਲਿਖ ਕੇ ਸੰਗਤਾਂ ਨੂੰ ਭੇਜ ਦਿੱਤੀਆਂ ਕਿ ਸੰਗਰਾਂਦ ਵਾਲੇ ਦਿਨ, ਵਿਸਾਖੀ ਵਾਲੇ ਦਿਨ ਆਪ ਸਭ ਨੇ ਉੱਥੇ ਪਹੁੰਚਣਾ ਹੈ। ਹੁਕਮਨਾਮੇ ਜਾਰੀ ਕਰ ਦਿੱਤੇ। ਹੁਕਮਨਾਮੇ ਪੜ੍ਹ ਕੇ ਬੇਅੰਤ ਸੰਗਤਾਂ ਦੇਸਾਂ ਪ੍ਰਦੇਸਾਂ ਵਿੱਚੋਂ ਅਨੰਦਪੁਰ ਸਾਹਿਬ ਪਹੁੰਚ ਗਈਆਂ। ਦੋਵੇਂ ਵੇਲੇ ਸਵੇਰ ਸ਼ਾਮ ਦੀਵਾਨ ਸਜਦੇ ਅਤੇ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਕੇ, ਉਪਦੇਸ਼ ਸੁਣ ਕੇ ਆਪਣਾ ਜੀਵਨ ਸਫਲ ਕਰਦੀਆਂ।
ਵਿਸਾਖੀ ਸੰਮਤ 1746 ਵਾਲੇ ਦਿਨ ਇੱਕ ਬਹੁਤ ਵੱਡਾ ਪੰਡਾਲ ਵਿੱਚ ਗੁਰੂ ਜੀ ਦਾ ਦੀਵਾਨ ਸਜਿਆ। ਹਜ਼ਾਰਾਂ ਸੰਗਤਾਂ ਪੰਡਾਲ ਵਿੱਚ ਬੈਠ ਕੇ ਗੁਰੂ ਜੀ ਦੇ ਸ਼ੁਭ ਉਪਦੇਸ਼ ਸੁਣਨ ਵਾਸਤੇ ਇਕੱਤਰ ਹੋਈਆਂ। ਤਾਂ ਸੰਗਤਾਂ ਗੁਰੂ ਜੀ ਦੇ ਮੁਖਾਰਬੰਦ ਵੱਲ ਵੇਖ ਕੇ ਆਪ ਜੀ ਦਾ ਅਨੁਪਮ ਬਚਨ ਸੁਣ ਰਹੀਆਂ ਸਨ ਕਿ ਆਪ ਜੀ ਆਪਣੇ ਸੱਜੇ ਹੱਥ ਵਿੱਚ ਚਮਕਦੀ ਤਲਵਾਰ ਲੈ ਕੇ ਖੜ੍ਹੇ ਹੋ ਗਏ। ਇੱਥੇ ਕਵੀ ਇੱਕ ਬਹੁਤ ਸੁੰਦਰ ਲਿਖਦਾ ਹੈ, ਹੱਥ ਸ਼ਮਸ਼ੀਰ ਫੜ ਕੇ ਮਾਰੇ ਜ਼ੋਰ ਦੀ ਉੱਚੀ ਲਲਕਾਰੇ। ਹੱਥ ਸ਼ਮਸ਼ੀਰ ਫੜ ਕੇ ਮਾਰੇ ਜ਼ੋਰ ਦੀ ਉੱਚੀ ਲਲਕਾਰੇ। ਪੰਜ ਮੈਨੂੰ ਸੀਸ ਚਾਹੀਦੇ, ਕੀਤੀ ਮੰਗ ਦਸ਼ਮੇਸ਼ ਪਿਆਰੇ। ਸੀਸ ਵਾਲੀ ਫੀਸ ਲੈ ਕੇ ਸਿਰ ਕੌਮ ਦਾ ਉਚੇਰਾ ਕਰਨਾ। ਸੁੱਤੀ ਹੋਈ ਕੌਮ ਦੀਆਂ ਅੱਜ ਖੂਨ ਰਗਾਂ ਵਿੱਚ ਭਰਨਾ। ਧੱਬੇ ਜੋ ਗੁਲਾਮੀਆਂ ਦੇ ਅੱਜ ਧੋ ਦੇਣੇ ਨੇ ਸਾਰੇ। ਹੱਥ ਸ਼ਮਸ਼ੀਰ ਫੜ ਕੇ ਮਾਰੇ ਜ਼ੋਰ ਦੀ ਉੱਚੀ ਲਲਕਾਰ। ਸੋ ਹੱਥ ਵਿੱਚ ਚਮਕਦੀ ਤਲਵਾਰ ਲੈ ਕੇ ਖੜ੍ਹੇ ਹੋ ਗਏ। ਉੱਚੀ ਆਵਾਜ਼ ਨਾਲ ਕਿਹਾ, ਕੋਈ ਇੱਕ ਸਿੱਖ ਸਾਨੂੰ ਆਪਣਾ ਸੀਸ ਭੇਟ ਦੇਵੇ ਭਈ। ਆਪ ਜੀ ਦੇ ਬਚਨ ਵਾਰ-ਵਾਰ ਸੁਣ ਕੇ ਭਾਈ ਦਇਆ ਸਿੰਘ, ਜਿਨ੍ਹਾਂ ਦਾ ਨਾਮ ਉਸ ਵੇਲੇ ਭਾਈ ਦਇਆ ਰਾਮ ਸੀ, ਦਇਆ ਰਾਮ ਜੀ ਉੱਠ ਕੇ ਖੜ੍ਹੇ ਹੋ ਗਏ, ਬੇਨਤੀ ਕੀਤੀ, ਗੁਰੂ ਜੀਓ, ਮੇਰਾ ਸਿਰ, ਮੇਰਾ ਸੀਸ ਹਾਜ਼ਰ ਹੈ, ਭੇਟਾ ਲੈ ਲਵੋ। ਗੁਰੂ ਜੀ ਨੇ ਉਸ ਨੂੰ ਆਪਣੇ ਪਾਸ ਸੱਦ ਲਿਆ ਅਤੇ ਬਾਹੋਂ ਫੜ ਕੇ ਇੱਕ ਤੰਬੂ ਵਿੱਚ ਲੈ ਗਏ ਅਤੇ ਕੁਝ ਚਿਰ ਉਪਰੰਤ ਲਹੂ ਦੀ ਲਿਬੜੀ ਹੋਈ ਤਲਵਾਰ ਤੰਬੂ ਵਿੱਚੋਂ ਬਾਹਰ ਲੈ ਕੇ ਆ ਗਏ। ਤੇ ਫਿਰ ਇੱਕ ਹੋਰ ਸਿੱਖ ਦੀ ਸੀਸ ਦੀ ਭੇਟਾ ਮੰਗੀ। ਜਦੋਂ ਜ਼ੋਰ-ਜ਼ੋਰ ਦੀ ਆਵਾਜ਼ ਵਿੱਚ ਇੱਕ ਸੀਸ ਦੀ ਹੋਰ ਭੇਟਾ ਮੰਗੀ ਵਾਰ-ਵਾਰ, ਇਸ ਵਾਰ ਭਾਈ ਧਰਮ ਚੰਦ ਜੀ ਉੱਠ ਕੇ ਗੁਰੂ ਜੀ ਪਾਸ ਸੀਸ ਭੇਟ ਕਰਨ ਵਾਸਤੇ ਹੱਥ ਜੋੜ ਕੇ ਹਾਜ਼ਰ ਹੋ ਗਏ। ਗੁਰੂ ਜੀ ਇਸ ਨੂੰ ਵੀ ਬਾਹੋਂ ਫੜ ਕੇ ਤੰਬੂ ਵਿੱਚ ਲੈ ਗਏ ਅਤੇ ਫਿਰ ਇੱਕ ਹੋਰ ਸੀਸ ਦੀ ਭੇਟਾ ਮੰਗੀ। ਵਾਰ-ਵਾਰ ਫਿਰ ਮਹਾਰਾਜ ਨੇ ਆ ਕੇ ਕਿਹਾ, ਇੱਕ ਸੀਸ ਮੈਨੂੰ ਹੋਰ ਚਾਹੀਦਾ। ਇਸ ਤਰ੍ਹਾਂ ਹੀ ਤੀਸਰੀ ਵਾਰ ਭਾਈ ਮੋਹਕਮ ਚੰਦ ਜੀ ਆਪ ਦੇ ਸਾਹਮਣੇ ਹੱਥ ਜੋੜ ਕੇ ਖੜ੍ਹੇ ਹੋ ਗਏ, ਮਹਾਰਾਜ, ਦਾਸ ਦੀ ਸੀਸ ਹਾਜ਼ਰ ਹੈ, ਭੇਟ ਲਵੋ। ਚੌਥੀ ਵਾਰ ਫਿਰ ਲਲਕਾਰਾ ਮਾਰਿਆ ਦਸਮ ਪਿਤਾ ਜੀ ਨੇ, ਕਹਿੰਦੇ, ਭਾਈ, ਇੱਕ ਸੀਸ ਹੋਰ ਚਾਹੀਦਾ ਹੈ। ਆਵੋ ਮੇਰੇ ਪਿਆਰਿਓ ਸਿੱਖੋ, ਇੱਕ ਸੀਸ ਦੀ ਭੇਟ ਹੋਰ ਚਾਹੀਦੀ ਹੈ, ਹੈ ਕੋਈ? ਤੇ ਚੌਥੀ ਵਾਰ ਭਾਈ ਸਾਹਿਬ ਚੰਦ ਜੀ ਆਏ, ਹੱਥ ਜੋੜ ਕੇ ਖੜ੍ਹੇ ਹੋ ਗਏ, ਮਹਾਰਾਜ, ਆਪ ਜੀ ਦਾ ਇਹ ਸੇਵਕ ਸੀਸ ਭੇਟ ਕਰਨ ਵਾਸਤੇ ਆਪ ਦੇ ਚਰਨਾਂ ਵਿੱਚ ਹਾਜ਼ਰ ਹੈ, ਸੀਸ ਭੇਟ ਲਵੋ।
ਪੰਜਵੀਂ ਵਾਰ ਫਿਰ ਮਹਾਰਾਜ ਨੇ ਉਹੀ ਲਲਕਾਰੇ ਮਾਰੇ, ਸ਼ਮਸ਼ੀਰ ਲਿਬੜੀ ਖੂਨ ਦੇ ਨਾਲ ਲੱਥਪੱਥ। ਪੰਜਵੀਂ ਵਾਰ ਭਾਈ ਫਿਰ ਮਹਾਰਾਜ ਜੀ ਕਹਿੰਦੇ, ਇੱਕ ਸੀਸ ਦੀ ਭੇਟ ਹੋਰ ਚਾਹੀਦੀ ਹੈ। ਗੁਰਸਿੱਖੋ, ਆਓ ਇੱਕ ਸੀਸ ਭੇਟ ਕਰਾਓ, ਇੱਕ ਸੀਸ ਹੋਰ ਭੇਟ ਕਰੋ, ਕੋਈ ਹੈ? ਪੰਜਵੀਂ ਵਾਰ ਭਾਈ ਹਿੰਮਤ ਮੱਲ ਜੀ ਸੀਸ ਦੀ ਭੇਟ ਲੈ ਕੇ ਆਪ ਜੀ ਦੇ ਕਿਰਪਾਨ ਮਿਆਨ ਵਿੱਚ ਪਾ ਲਈ, ਪਾ ਕੇ ਆਪਣੇ ਸਿੰਘਾਸਨ ਉੱਤੇ ਬੈਠ ਗਏ ਅਤੇ ਤੰਬੂ ਵਿੱਚ ਹੀ ਪੰਜ ਸੀਸ ਭੇਟ ਕਰਨ ਵਾਲੇ ਪਿਆਰਿਆਂ ਨੂੰ ਨਵੇਂ ਪੁਸ਼ਾਕੇ ਪਹਿਨਾ ਕੇ ਆਪਣੇ ਪਾਸ ਬਿਠਾਲ ਕੇ ਸਭ ਸੰਗਤਾਂ ਨੂੰ ਆਖਿਆ ਕਿ ਇਹ ਪੰਜ ਮੇਰਾ ਹੀ ਰੂਪ ਹਨ ਅਤੇ ਮੈਂ ਇਹਨਾਂ ਦਾ ਰੂਪ ਹਾਂ। ਇਹ ਪੰਜ ਮੇਰੇ ਪਿਆਰੇ ਹਨ। ਪਿਆਰੇ, ਇਹ ਪਿਆਰੇ ਜਿਹੜੇ ਪੰਜ ਨਾ, ਇਹ ਮੇਰਾ ਰੂਪ ਹਨ। ਇਹਨਾਂ ਦੇ ਵਿੱਚ ਮੇਰਾ ਨਿਵਾਸ ਹੋਵੇਗਾ, ਇਹਨਾਂ ਵਿੱਚ ਮੈਂ ਦਰਸ਼ਨ ਦੇਵਾਂਗਾ। ਅੱਜ ਤੋਂ ਬਾਅਦ ਸਿੱਖ ਕੌਮ ਦੀ ਕਮਾਨ ਇਹਨਾਂ ਪੰਜਾਂ ਦੇ ਹੱਥ ਵਿੱਚ ਹੈ, ਇਹੀ ਮੇਰਾ ਰੂਪ ਹਨ। ਅੰਮ੍ਰਿਤ ਤਿਆਰ ਕਰਕੇ ਛਕਾਉਣਾ ਮਹਾਰਾਜ ਵੱਲੋਂ। ਤੀਸਰੇ ਪਹਿਰ ਗੁਰੂ ਜੀ ਨੇ ਇੱਕ ਲੋਹੇ ਦਾ ਬਾਟਾ ਮੰਗਵਾ ਕੇ ਉਸ ਵਿੱਚ ਸਤਲੁਜ ਨਦੀ ਦਾ ਪਾਣੀ ਪਾ ਕੇ ਆਪਣੇ ਅੱਗੇ ਰੱਖ ਲਿਆ। ਉਪਰੰਤ ਪੰਜ ਪਿਆਰਿਆਂ ਨੂੰ ਨਵੀਨ ਵਸਤਰ ਅਤੇ ਸ਼ਸਤਰ ਸਜਾ ਕੇ ਆਪਣੇ ਸਾਹਮਣੇ ਖੜ੍ਹੇ ਕਰ ਲਿਆ। ਫਿਰ ਆਪਣੇ ਖੱਬੇ ਹੱਥ ਨਾਲ ਬਾਟੇ ਨੂੰ ਫੜ ਕੇ ਸੱਜੇ ਹੱਥ ਨਾਲ ਖੰਡੇ ਨੂੰ ਜਲ ਵਿੱਚ ਫੇਰੀ ਜਾਂਦੇ ਹਨ ਤੇ ਮੁਖ ਤੋਂ ਜਪਜੀ ਸਾਹਿਬ ਆਦਿ ਬਾਣੀਆਂ, ਪੰਜਾਂ ਬਾਣੀਆਂ ਦਾ ਜਪਜੀ ਸਾਹਿਬ, ਜਾਪ ਸਾਹਿਬ, ਅੰਮ੍ਰਿਤ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ ਪਾਠ ਕਰੀ ਜਾਂਦੇ ਹਨ। ਪਾਠ ਦੀ ਸਮਾਪਤੀ ਉਪਰੰਤ ਅਰਦਾਸਾਂ ਕਰਕੇ ਪੰਜਾਂ ਪਿਆਰਿਆਂ ਨੂੰ ਵਾਰੀ-ਵਾਰੀ ਹਰ ਇੱਕ ਨੂੰ ਪਹਿਲਾਂ ਅੰਮ੍ਰਿਤ ਦੇ ਪੰਜ-ਪੰਜ ਚੂਲੇ ਛਕਾਏ, ਫਿਰ ਪੰਜ-ਪੰਜ ਵਾਰ ਹਰ ਇੱਕ ਦੀਆਂ ਅੱਖਾਂ ਤੇ ਛਿੱਟੇ ਮਾਰੇ, ਪੰਜ-ਪੰਜ ਵਾਰ ਚੂਲੇ ਹਰ ਇੱਕ ਦੇ ਕੇਸਾਂ ਵਿੱਚ ਪਾਏ। ਹਰ ਵਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਉਚਾਰਨ ਹੁੰਦਾ ਹੈ। ਪਹਿਲਾਂ ਆਪ ਕਹਿੰਦੇ ਅਤੇ ਪਿੱਛੇ ਪਿੱਛੇ ਅੰਮ੍ਰਿਤ ਛਕਣ ਵਾਲਾ ਕਹਿੰਦਾ। ਇਸ ਤਰ੍ਹਾਂ ਅੰਮ੍ਰਿਤ ਛਕਾ ਕੇ ਹਰ ਇੱਕ ਪਿਆਰੇ ਨੂੰ ਗੁਰੂ ਜੀ ਨੇ ਸਿੰਘ ਪਦ ਪ੍ਰਦਾਨ ਕੀਤਾ। ਚੰਦ ਤੋਂ ਸਿੰਘ ਬਣਾਤਾ, ਰਾਮ ਤੋਂ ਸਿੰਘ ਬਣਾਤਾ, ਸਿੰਘ ਦੀ ਪਦਵੀ ਦੇ ਦਿੱਤੀ। ਜੈਸਾ ਕਿ ਭਾਈ ਦਇਆ ਰਾਮ ਜੀ ਤੋਂ ਦਇਆ ਸਿੰਘ ਹੋ ਗਏ, ਭਾਈ ਧਰਮ ਚੰਦ ਜੀ ਤੋਂ ਭਾਈ ਧਰਮ ਸਿੰਘ ਹੋ ਗਏ, ਭਾਈ ਮੋਹਕਮ ਚੰਦ ਜੀ ਤੋਂ ਭਾਈ ਮੋਹਕਮ ਸਿੰਘ ਹੋ ਗਏ, ਭਾਈ ਸਾਹਿਬ ਚੰਦ ਤੋਂ ਭਾਈ ਸਾਹਿਬ ਸਿੰਘ ਹੋ ਗਏ, ਭਾਈ ਹਿੰਮਤ ਮੱਲ ਜੀ ਤੋਂ ਭਾਈ ਹਿੰਮਤ ਸਿੰਘ ਜੀ ਹੋ ਗਏ। ਇਸ ਤਰ੍ਹਾਂ ਕਰਕੇ ਪਿਆਰਿਓ, ਗੁਰੂ ਦੀਆਂ ਬਖਸ਼ਿਸ਼ਾਂ ਲੈ ਕੇ ਪੰਜ ਪਿਆਰਿਆਂ ਦੀ ਸਾਜਨਾ ਗੁਰੂ ਸਾਹਿਬ ਜੀ ਨੇ ਕਰ ਦਿੱਤੀ। ਤੇ ਅਗਲੀ ਵਿਚਾਰ ਅਸਾਂ ਅਗਲੇ ਭਾਗ ਵਿੱਚ ਕਰਾਂਗੇ। ਸੋ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਪਿਆਰਿਓ, ਵੱਧ ਤੋਂ ਵੱਧ ਇਸ ਨੂੰ ਪੜ੍ਹੋ ਤੇ ਸੁਣੋ। ਆਪਣੇ ਇਤਿਹਾਸ ਬਾਰੇ ਬੱਚਿਆਂ ਨੂੰ ਆਪ ਜਾਣੂ ਹੋਵੋ, ਉੱਥੇ ਬੱਚਿਆਂ ਨੂੰ ਜਾਣੂ ਕਰਾਓ। ਸੋ ਪਿਆਰੀ ਸਾਧ ਸੰਗਤ ਜੀ, ਸਬਸਕਰਾਈਬ, ਲਾਈਕ ਤੇ ਸ਼ੇਅਰ ਜ਼ਰੂਰ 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 ਕਰਿਆ ਕਰੋ। ਸੋ ਜਿਨ੍ਹਾਂ ਨੇ ਕਰ ਦਿੱਤਾ ਭਾਈ, ਧੰਨਵਾਦ, ਸ਼ੁਕਰੀਆ।
ਜਿਨ੍ਹਾਂ ਨੇ ਹਜੇ ਕਰਨਾ ਹੈ, ਉਹਨਾਂ ਦੀ ਚਰਨਾਂ 'ਚ ਬੇਨਤੀ ਹੈ, ਜਲਦੀ ਤੋਂ ਜਲਦੀ ਕਰੋ। ਸੋ ਚੈਨਲ ਦੀ ਚੜ੍ਹਦੀ ਕਲਾ ਵਾਸਤੇ ਆਪ ਜੀ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਇਹ ਇਤਿਹਾਸਾਂ ਨੂੰ, ਗੁਰਬਾਣੀ ਨੂੰ ਸੰਸਾਰ ਵਿੱਚ ਫੈਲਾਉਣ ਲਈ ਭਾਈ ਅਸੀਂ ਨਿਮਾਣੇ ਜਿਹੇ ਸਿੱਖ ਹਾਂ, ਬਹੁਤ ਭੁੱਲਾਂ ਹੋ ਜਾਂਦੀਆਂ। ਪਿਆਰੀ ਸਾਧ ਸੰਗਤ, ਗੁਰੂ ਰੂਪ ਹੋ ਤੁਸੀਂ, ਤੁਸੀਂ ਸਾਨੂੰ ਡਾਂਟ ਸਕਦੇ ਹੋ, ਸਾਨੂੰ ਸਭ ਤਰ੍ਹਾਂ ਨਾਲ ਸਮਝਾ ਵੀ ਸਕਦੇ ਹੋ। ਜੇ ਸਾਰੀ ਸੰਗਤ, ਬੜੀ ਉੱਚ ਕੋਟੀ ਦੀ ਸੰਗਤ ਬੈਠੀ ਸੁਣਦੀ ਵੀ ਹੁੰਦੀ ਹੈ। ਅਸੀਂ ਤੇ ਖਿਨ ਖਿਨ ਭੁੱਲਣ ਹਾਰ ਹਾਂ ਪਿਆਰਿਓ। ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਜੇ ਨਹੀਂ ਭੁੱਲਦਾ ਤੇ ਮੇਰਾ ਸਾਹਿਬ ਨਹੀਂ ਭੁੱਲਦਾ। ਅਸੀਂ ਤੇ ਪੈਰ ਪੈਰ ਤੇ ਭੁੱਲਣ ਹਾਰ ਹਾਂ। ਪਿਆਰੀ ਸਾਧ ਸੰਗਤ ਜੀ, ਆਪ ਜੀ ਦਿਸ਼ਾ ਨਿਰਦੇਸ਼ ਵੀ ਦੇ ਸਕਦੇ ਹੋ। ਜੇ ਕੋਈ ਸਾਤੋਂ ਬਚਨ ਦੀ ਗਲਤੀ ਹੁੰਦੀ ਹੈ, ਅਸੀਂ ਮੁਆਫੀ ਮੰਗਦੇ ਹਾਂ, ਆਪ ਜੀ ਪਾਸੋਂ ਵੀ, ਸਤਿਗੁਰਾਂ ਪਾਸੋਂ ਵੀ, ਕਿਉਂਕਿ ਬਿਨ ਬੋਲਿਆਂ ਸਭ ਕੁਝ ਜਾਣਦਾ ਹੈ। ਸੱਚੇ ਪਾਤਸ਼ਾਹ ਸਾਰੀਆਂ ਸਾਡੀਆਂ ਬੇਨਤੀਆਂ ਨੂੰ ਜਾਣਦਾ ਹੈ, ਭੁੱਲਾਂ ਚੁੱਕਾਂ ਬਖਸ਼ਣ ਵਾਲਾ ਹੈ। ਸੰਗਤ ਜੀ, ਆਪ ਜੀ ਵੀ ਬਖਸ਼ ਦਿਆ ਕਰੋ, ਕਿਰਪਾ ਕਰਨੀ, ਮਿਹਰ ਕਰਨੀ। ਜੇ ਡਾਂਟਦੇ ਹੋ ਤਾਂ ਬਖਸ਼ ਵੀ ਦਿਆ ਕਰੋ। ਇਸ ਕਰਕੇ ਆਪ ਜੀ ਦੀ ਸਿਰ ਤੇ ਹੀ, ਆਪ ਜੀ ਦੇ ਪਿਆਰ ਨਾਲ ਹੀ ਅਸੀਂ ਚੱਲ ਰਹੇ ਹਾਂ। ਪਿਆਰ ਕਰੀਏ ਇੱਕ ਦੂਜੇ ਨਾਲ, ਦੂਰੀਆਂ ਨਾ ਬਣਾਈਏ। ਸੋ ਪਿਆਰੀ ਸਾਧ ਸੰਗਤ ਜੀ, ਕਿਰਪਾ ਕਰਕੇ, ਮਿਹਰ ਕਰਕੇ ਆਪਣੇ ਇਸ ਬੱਚੇ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ। ਸੋ ਪਿਆਰ ਨਾਲ ਸਰਵਣ ਕਰਨਾ, ਕਿਉਂਕਿ ਸਰਵਣ ਕਰਨ ਦੇ ਨਾਲ ਹੀ ਸਾਨੂੰ ਸਭ ਬਖਸ਼ਿਸ਼ਾਂ ਹੁੰਦੀਆਂ ਹਨ। ਸੋ ਇੱਕ ਵਾਰੀ ਫਿਰ ਮੈਂ ਬੇਨਤੀ ਕਰਦਾ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।